ਹਾਂਜੀ, ਸਤਿ ਸ਼੍ਰੀ ਅਕਾਲ, welcome, ਕੀ ਹਾਲ ਚਾਲ, ਕਿੱਦਾਂ ਸਾਰੇ? ਠੀਕ ਠਾਕ, ਵਧੀਆ। ਸਵੇਰ ਦਾ ਟਾਈਮ, ਵਲੌਗ ਕੱਲ੍ਹ ਪਰਸੋਂ ਆਪਾਂ ਪਾਇਆ ਨਹੀਂ, ਟਾਈਮ ਨਹੀਂ ਲੱਗਾ। ਤੇ ਅਸੀਂ ਚੱਲੇ ਆਂ ਕੰਮ ਤੇ। ਦੀਪ ਦਾ ਸਲੂਨ ਜਿਹਾ ਤਿਆਰ ਕਰਨ ਡਏ ਉਧਰ ਧਾਰੀਵਾਲ, ਤੇ ਉਧਰ ਚੱਲੇ ਆਂ। ਤੇ ਚਾਹ ਆਪਣੀ ਆ ਗਈ ਆ, ਚਾਹ ਪੀ ਕੇ ਤੇ ਆਪਾਂ ਚੱਲੇ ਆਂ। ਬਾਹਰ ਧੁੰਦ ਬੜੀ ਪਈ ਆ। ਤੁਹਾਨੂੰ ਦਿਖਾਉਂਦੇ ਆਂ ਕਿੱਥੇ ਤੱਕ ਪਹੁੰਚਿਆ ਕੰਮ ਫਿਰ। ਜੁੜੇ ਰਹੋ ਐਂਡ ਤੱਕ ਵਲੌਗ ਦੇ ਨਾਲ। ਜੇ ਨਵੇਂ ਨੇ ਸਾਡੇ ਚੈਨਲ ਨੂੰ ਕਰੋ ਸਬਸਕ੍ਰਾਈਬ। ਆ ਜਾਓ ਫਿਰ ਚਾਹ ਪੀ ਲਓ ਗਰਮਾ ਗਰਮ। ਲਓ ਜੀ, ਪਹੁੰਚ ਗਏ ਆਪਾਂ ਕੰਮ ਤੇ। ਧੁੰਦ ਬਹੁਤ ਪਈ ਹੈ। ਮੋਟਰਸਾਈਕਲ ਤੇ ਆਏ ਆਪਾਂ। ਪਹੁੰਚੇ ਆਪਾਂ ਧਾਰੀਵਾਲ। ਸਲੂਨ ਤਿਆਰ ਕਰਨ ਡਏ ਇੱਥੇ ਆ, ਫਿਟਿੰਗ ਫੁਟਿੰਗ ਕਰਤੀ ਆ। ਰਾਤੀ ਆਹ ਕਰਕੇ ਗਏ ਏ, ਇਹਨਾਂ ਵੱਜ ਗਏ 10। ਅਸੀਂ ਚੱਲ ਗਏ ਟਾਈਮ ਨਾਲ। ਕਾਊਂਟਰ ਬਣਾ ਤੇ, ਤਿੰਨ ਚਾਰ ਕਾਊਂਟਰ ਬਣਾ ਤੇ ਆ, ਸੈਟਿੰਗ ਕਰਤੀਆਂ ਹੈਂਗ ਆ ਜਿਹੜੀਆਂ। ਇਹਨਾਂ ਦਰਾਜ ਲੱਗਣੇ ਦੋ ਦੋ, ਤਿੰਨ ਤਿੰਨ। ਤੇ ਪਾਰਟੀਸ਼ਨ ਕਰਤਾ, ਇੱਕ ਉੱਧਰ ਕਰਤਾ ਪਾਰਟ, ਰਸੋਈ ਬਣਾ ਤੀ ਆ। ਇੱਧਰ ਪਾਰਟੀਸ਼ਨ ਦਾ ਬਣਾ ਤਾ, ਇਹਨੂੰ ਦਰਵਾਜ਼ਾ ਲਾ ਦੇਣਾ। ਇੱਧਰ ਵੈਂਟੀ ਬਣਾ ਤੀ ਇੱਕ ਆਪਾਂ। ਤੇ ਬਸ ਬਾਕੀ ਅਜੇ ਤਿਆਰੀ ਹੋਣ ਡਈ ਹੌਲੀ ਹੌਲੀ। ਸ਼ੀਸ਼ੇ ਸ਼ੂਸ਼ੇ ਲੱਗਣੇ, ਲੂਵਰ ਲਾਵਰ ਲੱਗਣ ਵਾਲੇ ਅਜੇ ਤਕਰੀਬਨ ਸਾਰੇ। ਬੰਦਾ ਅੱਜ ਇੱਕ ਆਇਆ ਨਹੀਂ ਸਾਡਾ, ਦੋ ਜਣੇ ਆਏ। ਆਹ ਟੇਬਲ ਉੱਥੋਂ ਲਿਆਂਦਾ ਦੂਜੇ ਸਲੂਨ ਤੋਂ, ਇਹਨੂੰ ਕਰਨਾ ਮੋਡੀਫਾਈ, ਥੋੜ੍ਹਾ ਬਹੁਤ ਚੇਂਜ ਕਰਨਾ ਇਹਨੂੰ, ਉੱਥੇ ਬਣਾਇਆ ਸੀ। ਆਹ ਮੇਨ ਕਾਊਂਟਰ ਇਹਨਾਂ ਦਾ। ਲੈ ਵੀ ਆਹ ਲੂਵਰ ਲਾਉਣੇ ਆਪਾਂ, ਲੂਵਰ ਕਰੋ ਚੈੱਕ ਕਿੰਨੇ ਘੈਂਟ। ਆਹ ਯੂਵੀ ਸ਼ੀਟ ਲਾ ਤੀ ਆਪਾਂ ਇੱਧਰ, ਇੱਧਰ ਲਾ ਤੀ, ਕਰੋ ਚੈੱਕ। ਅੰਦਰ ਹੀ ਪਾਰਟੀਸ਼ਨ ਕਰਨੇ ਇਹਦੇ ਨਾਲ ਦੇ। ਇਹਦਾ ਪਲਾਈਆਂ ਬੋਰਡਾਂ ਲਾ ਦੇਣੀਆਂ, ਯੂਵੀ ਸ਼ੀਟਾਂ। ਇਹਦੇ ਵੈਂਟੀ ਬਣਾਈ, ਆਹ ਕੱਢ ਦੇਣਾ, ਇੱਥੇ ਸ਼ੀਸ਼ਾ ਲਾ ਦੇਣਾ। ਚਲੋ ਚੱਲੀਏ ਭਾਜੀ ਫਿਰ। ਚਲੋ ਚਲੋ। ਇੱਧਰ ਬਣਾ ਤੀ ਰਸੋਈ, ਕਰੋ ਚੈੱਕ। ਧੁੱਪ ਲੱਗ ਗਈ ਅੱਜ। ਤੇ ਹੁਣ ਚੱਲੇ ਥੋੜ੍ਹਾ ਸਮਾਨ ਲੈਣ ਵਾਸਤੇ। ਦੁਕਾਨ ਆਪਾਂ ਕਰਤੀ ਬੰਦ, ਹੈਂਡਲ ਸਾਡੇ ਹੱਥ 'ਚ। ਚਲੋ ਵੀ, ਅਜੇ ਦੁਕਾਨ ਦਾ ਕੰਮ ਕਾਫੀ ਪਿਆ। ਲੈ ਵੀ ਯੂਵੀ ਸ਼ੀਟਾਂ ਲਾਤੀਆਂ ਆਪਾਂ ਤਕਰੀਬਨ, ਇੱਧਰ ਵੀ ਲਾਤੀਆਂ, ਉਹਨੂੰ ਦਰਵਾਜ਼ਾ ਵੀ ਲਾਤਾ, ਕਰਤਾ ਕੰਪਲੀਟ। ਆਹ ਦਰਵਾਜ਼ਾ ਇੱਥੇ ਦਾ, ਇਹਦੇ ਅੰਦਰ ਵੀ ਲਾਤੀਆਂ ਯੂਵੀ ਸ਼ੀਟਾਂ। ਕਰੋ ਚੈੱਕ। ਆਹ ਰਹਿ ਗਿਆ ਥੋੜ੍ਹਾ ਜਿਹਾ, ਸਵੇਰੇ ਲਾ ਦਾਂਗੇ ਆਪਾਂ। ਆਹ ਵੈਂਟੀ ਵੀ ਲਾਤੀਆਂ, ਵੈਂਟੀ ਵੀ ਯੂਵੀ ਸ਼ੀਟ ਲਾਤੀ ਆ। ਤੇ ਇੱਥੇ ਸ਼ੈਂਪੂ ਸਟੇਸ਼ਨ ਜਿਹਾ ਬਣਾਉਣਾ ਇਹਨਾਂ ਨੇ ਕੋਈ, ਸਲਫਾਂ ਸੁਲਫਾਂ ਪਾ ਦੇਣੀਆਂ ਵਿੱਚ। ਆਹ ਸ਼ੀਟ ਦੀ ਲੁੱਕ ਹੀ ਬੜੀ ਆ ਤੇ। ਆਹ ਲੂਵਰ ਕਰਾਂਗੇ ਸਵੇਰੇ ਫਿੱਟ।
ਬਾਕੀ نا ਮਾਈਕਾ ਮੁਕਾ ਲੱਗਣ ਵਾਲਾ ਅੱਜ ਰਹਿ ਗਿਆ। ਉਹ ਆਪਾਂ ਸਵੇਰੇ اک ਤਾਂ ਬੋਰਡ ਚੇਂਜ ਕਰਾਉਣਾ, ਬੋਰਡ ਚੇਂਜ ਕਰਾ ਕੇ ਫਿਰ ਮਾਈਕੇ ਦੀ ਸ਼ੀਟਾਂ ਵੱਢ ਵੁੱਢ ਦੇਣੀਆਂ। ਹੁਣ ਟਾਈਮ ਬਹੁਤ ਹੋ ਗਿਆ, ਹੁਣ ਚੱਲੇ ਆਂ ਘਰ ਨੂੰ ਵਾਪਸ। ਟਾਈਮ ਹੋ ਗਿਆ 6 ਵਜੇ ਦਾ ਤੇ 6:30, 7 ਵੱਜ ਜਾਣੇ ਜਾਂਦਿਆਂ ਘਰ ਨੂੰ। ਲੈ ਵੀ ਦੁਕਾਨ ਕਰਤੀ ਬੰਦ, ਚੱਲੇ ਆਂ ਹੁਣ ਘਰ ਨੂੰ। ਟਾਈਮ ਬੜਾ ਹੋ ਗਿਆ, ਧੁੰਦ ਬਹੁਤ ਪੈ ਗਈ। ਲੈ ਵੀ ਉੱਥੋਂ ਜਾਣਾ ਛੇਤੀ ਤੇ ਫਾਟਕ ਵੇਖੋ ਬੰਦ। ਪਤਾ ਨਹੀਂ ਕਿੰਨਾ ਟਾਈਮ ਲੱਗ ਜਾਣਾ ਇੱਥੇ। ਤੇ ਵੀ ਆ ਗਏ ਆਂ ਕੰਮ ਤੋਂ, ਆਉਂਦੇ ਨਾਲ ਡਾਇਪਰ ਲੈ ਆਏ ਫਤਿਹ ਵਾਸਤੇ। ਹਾਂਜੀ, ਆਇਆ ਪਸੰਦ? ਨਹੀਂ ਬਣੀ ਗੱਲ? ਨਹੀਂ ਗੱਲ ਬਣੀ। ਇਹ ਨਾ ਮੰਜੀ ਦੇ ਨਾਲ ਨਾਲ ਏਦਾਂ ਤੁਰ ਤੁਰ ਕੇ ਨਾ ਇੱਧਰੋਂ ਜਾਂਦਾ, ਮੰਜੀ ਨਾਲ ਖਿਲਾਰ ਦਈਦਾ, ਇਹਦੇ ਨਾਲ ਤੁਰ ਤੁਰ ਕੇ ਨਾਲ ਕੰਧ ਦੇ ਨਾਲ ਜਿੱਧਰ ਘੁੰਮਦਾ ਨਾ ਉੱਧਰ ਘੁੰਮੀ ਜਾਂਦਾ ਨਾਲ ਨਾਲ ਹੀ ਆਵੇ। ਇਹ ਨਾਲ ਨਾਲ ਇਹਨੇ ਘੁੰਮੀ ਜਾਣਾ। ਇਹਨੇ ਘੁੰਮੀ ਜਾਣਾ ਨਾਲ ਨਾਲ ਕੰਧ ਦੇ। ਚੱਲ ਇੱਧਰ ਆ ਜਾ ਹੁਣ, ਅੰਦਰ ਕਿੱਥੇ ਚੱਲਿਆ? ਆ ਜਾ, ਇੱਧਰ ਆ ਜਾ। ਪਰ ਇਹ ਸਾਡਾ ਭਾਜੀ ਸੌਣ ਦਾ ਨਾਂ ਨਹੀਂ। ਹਾਂਜੀ, ਦੱਸੋ। ਉਹ ਵੇਖੋ 11 ਵੱਜ ਚੁੱਕੇ ਆ ਤੇ ਪਰ ਇਹ ਸਾਹਿਬ ਜੀ ਨਾ, ਅਜੇ ਕੋਈ ਸੌਣ ਦਾ ਨਾਂ ਨਹੀਂ, ਕੋਈ ਕੁਛ ਨਹੀਂ। ਹਾਂਜੀ, ਹੁਣ ਦੱਸੋ ਕੀ ਪ੍ਰੋਗਰਾਮ ਹੁਣ? ਦੁੱਧ ਪੀਣਾ ਹੁਣ? ਦੁੱਧ ਪੀਣਾ? ਹੁਣੇ ਰੋਟੀ ਖਾਧੀ ਅਜੇ ਆਪਾਂ। ਨਹੀਂ ਨਹੀਂ, ਨਾ ਨਹੀਂ। ਕੀ ਗੱਲ ਹੋਈ ਹੈ ਕਾਕੇ ਨੂੰ? ਇੰਨੇ ਅੱਥਰੂ? ਮਾੜਾ ਜਿਹਾ ਦੁੱਧ ਲੇਟ ਹੋ ਜਾਂਦਾ ਨਾ, 5 ਮਿੰਟ ਵੀ। ਹਾਂ। ਮੁੜ ਕੇ ਐਟਮਾਂ ਕਰਕੇ ਦੱਸਣੀ ਆ ਕਿ ਮੈਨੂੰ ਰੋਣਾ ਆਉਣ ਡਿਆ। ਲੈ ਆ ਗਿਆ ਦੁੱਧੂ, ਆ ਗਿਆ ਫਤਿਹ। ਲੈ ਫੋਨ ਲਾ ਕੇ ਬਹਿ ਗਿਆ ਅੱਧੀ ਰਾਤ।
ਨਾ।
ਦੱਦਾ? ਦੱਦਾ ਕਿੱਥੇ ਹੈ ਪੁੱਤ ਦਾ? ਹੈਂ? ਅੱਧੀ ਰਾਤ ਹੋ ਗਈ, ਹੁਣ ਸੌਣ ਦਾ ਨਾਂ ਨਹੀਂ ਹੈਗਾ। ਬਿੱਲੀ, ਬਿੱਲੀ ਆਈਂ ਫਿਰ, ਆਈਂ ਬਿੱਲੀਏ, ਬੂਹਾ ਖੋਲ੍ਹ ਕੇ ਆ ਜਾ ਫਿਰ।
ਫੋਨ ਕਰ ਦੇ।
ਆ ਜਾ, ਆ ਜਾ ਬਿੱਲੀਏ, ਬੂਹਾ ਖੋਲ੍ਹ ਕੇ ਆ ਜਾ। ਇਹ ਨਹੀਂ ਸੌਣ ਡਿਆ ਫਿਰ। ਆ ਗਈ ਬਿੱਲੀ।
ਫਤਿਹ, ਨਾਨੀ ਠੀਕ ਨਹੀਂ। ਮੈਨੂੰ ਕੋਈ ਪਰਵਾਹ ਨਹੀਂ, ਕੋਈ ਜੀਵੇ।
ਮਾਮੇ ਦਾ ਸਲੂਨ ਤਿਆਰ ਹੋ ਗਿਆ ਉੱਧਰ ਤੇ ਆਪਾਂ ਜਾਣਾ ਫਿਰ ਕਰਨਾ ਉੱਥੇ ਉਦਘਾਟਨ ਕਰਨਾ ਚੰਗਾ ਉੱਥੇ, ਠੀਕ ਹੈ ਨਾ?
ਉਦਘਾਟਨ ਕਰਨਾ ਈ ਫਤਿਹ।
ਉੱਥੇ ਓਪਨਿੰਗ ਆ ਉੱਥੇ। ਭਲਾ ਕਿੰਨੀ ਤਰੀਕ ਨੂੰ ਓਪਨਿੰਗ ਪਤਾ?
ਮੈਨੂੰ ਕਾਹਦਾ ਪਤਾ?
ਪਤਾ ਓਪਨਿੰਗ ਕਦੋਂ?
ਨਹੀਂ, ਕਦੋਂ ਓਪਨਿੰਗ ਫਤਿਹ, ਕਦੋਂ ਓਪਨਿੰਗ? ਨਹੀਂ, ਕਦੋਂ ਓਪਨਿੰਗ, ਕਦੋਂ ਓਪਨਿੰਗ ਪਤਾ ਹੈ ਤੈਨੂੰ ਕੁਝ? ਇਹਨੂੰ ਕੁਝ ਨਹੀਂ ਪਤਾ ਬਸ। ਏਸੀ ਦਾ ਕਵਰ ਵੀ ਮੰਗਾਇਆ, ਅਜੇ ਤੱਕ ਆਇਆ ਨਹੀਂ। ਆਪਾਂ ਆਨਲਾਈਨ ਆਰਡਰ ਕੀਤਾ ਸੀ, ਮੈਂ ਕਿਹਾ ਚਲੋ ਪਾ ਦਾਂਗੇ, ਥੋੜ੍ਹਾ ਕਵਰ ਰਹੇਗਾ, ਪਰ ਉਹ ਤਾਂ ਗਰਮੀਆਂ ਨੂੰ ਆਉਣਾ ਵਾ। ਗੱਲਾਂ ਤੇਰੀ ਰੀਸ ਕਰਦੀ ਫਤਿਹ। ਫਤਿਹ ਰੀਸ ਕਰਦੇ ਤੇਰੀ, ਵੇਖ ਲਾ ਨਾ। ਫਤਿਹ ਰੀਸ ਕਰਦੇ ਆ ਨਾ, ਫਤਿਹ ਰੀਸ ਕਰਦੇ ਨਾ। ਕਹਿ ਮਾਮੂ ਰੀਸ ਕਰਦੇ ਮੇਰੀ, ਕਹਿ ਰੀਸ ਕਰਦੇ ਮੇਰੀ, ਰੀਸ, ਰੀਸ, ਰੀਸ।
ਹੈਨ, ਹੈਨ, ਹੈਨ। ਫਤਿਹ, ਫਤਿਹ, ਹੈਨ, ਹੈਨ, ਹੈਨ। ਫਤਿਹ, ਹੈਨ।
ਹੁਣ ਏਦਾਂ ਕਰੀ ਜਾ ਰਾਤ ਸਾਰੀ, ਸੌਣਾ ਨਹੀਂ ਹੈਂ? ਹੁਣ ਸੌਣਾ ਨਹੀਂ? ਦੱਸ ਦੇ ਕਰੀ।
ਡਾਂਸ ਵੀ ਕਰ ਦੋ।
ਚੱਲ ਫਿਰ ਜਾ ਚਾਹ ਬਣਾ ਕੇ ਲਿਆ ਘੁੱਟ, ਜਾ। ਜਾ ਉੱਠ। ਹੈਂ? ਜਾ ਚਾਹ ਬਣਾ।
ਗੱਲ ਕਰਨ ਡਿਆ ਜੇ ਕੋਈ।
ਕਿਹੜੀ ਗੱਲ ਕਰਨੀ, ਕਿਹੜੀ ਫਤਿਹ? ਦੱਸੋ। ਜਾ ਚਾਹ ਬਣਾ ਲਿਆ ਘੁੱਟ ਪੁੱਤ, ਨੀਂਦ ਨਹੀਂ ਆਉਣ ਡਈ। ਚਾਹ ਬਣਾ ਲਿਆ ਪੁੱਤ। ਸਾਰੇ ਵੇਖਣ ਡਏ ਫਤਿਹ ਵੱਲ ਕਿ ਫਤਿਹ ਸੋਈਆਂ ਨਹੀਂ ਕਰਨ ਡਿਆ। ਫਤਿਹ ਸੋਈਆਂ, ਚਲੋ, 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 ਨਹੀਂ, ਫਤਿਹ ਉੱਠੋ। ਗੁੱਡ ਨਾਈਟ ਕਹਿ, ਮਿਲਾਂਗੇ ਸਵੇਰੇ ਫਿਰ ਨਵੀਂ ਵੀਡੀਓ ਨਾਲ। ਜੇ ਤੁਹਾਨੂੰ ਵਲੌਗ ਮੇਰਾ ਵਧੀਆ ਲੱਗਾ ਤੇ ਕਮੈਂਟ 'ਚ ਕਹਿ, ਮੇਰਾ ਚੈਨਲ ਵੀ ਹੈਗਾ ਪਰ ਉੱਤੇ ਵਲੌਗ ਘੱਟ ਆਉਂਦੇ ਮੇਰੇ, ਤੇ ਮੇਰੇ ਚੈਨਲ ਨੂੰ ਕਹਿ ਸਬਸਕ੍ਰਾਈਬ ਕਰ ਲਓ। ਆਫੀਸ਼ੀਅਲ ਹਰਫਤਿਹ ਗਿੱਲ ਕਹਿ ਮੇਰੇ ਚੈਨਲ ਦਾ ਨਾਮ, ਤੇ ਉਹਨੂੰ ਸਬਸਕ੍ਰਾਈਬ ਕਰੋ। ਇਹ ਪਤਾ ਨਹੀਂ ਕੀ ਕਰਦਾ ਫਿਰਦਾ ਆ। 11:30 ਦਾ ਟਾਈਮ ਹੋ ਚੁੱਕਾ, ਇਹਨੇ ਸੌਣਾ ਵਾ 12-1 ਵਜੇ।
ਲਾਚੀ ਖਾਣ ਡਿਆ ਲੱਗਦਾ।
ਆਹ, ਲਾਚੀਆਂ ਚੱਬਣ ਡਿਆ, ਦਾੜ੍ਹਾਂ 'ਚ ਬਹੁਤ ਆਈਆਂ। ਚਲੋ ਠੀਕ ਆ, ਬਾਏ, ਗੁੱਡ ਨਾਈਟ, ਰੱਬ ਰਾਖਾ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਚਲੋ ਫਤਿਹ ਕਹਿ ਦੋ ਫਿਰ, ਕਹਿ ਵਿੱਚੋਂ ਠੀਕ ਆ ਫਿਰ, ਬਾਏ ਕਹਿ ਦੋ, ਬਾਏ ਬਾਏ ਕਹਿ ਦੋ, ਬਾਏ ਕਹਿ ਬਾਏ।